ਦੱਸ ਦਈਏ ਕਿ ਆਏ ਦਿਨ ਹੀ ਹੈਰੋਇਨ ਦੀ ਬਰਾਮਦੀ ਦੇ ਮਾਮਲੇ ਲਗਾਤਾਰ ਹੀ ਸਾਹਮਣੇ ਆ ਰਹੇ ਹਨ ਤੇ ਹੋਰ ਦੱਸ ਦਈਏ ਕਿ ਜਲੰਧਰ ਦੀ ਸਪੈਸ਼ਲ ਟਾਸਕ ਫੋਰਸ ਦੇ ਵੱਲੋਂ ਇੱਕ ਵੱਡੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਖੁਫੀਆ ਇਨਪੁਟ ਮਿਲਣ ਤੇ ਦੋ ਬੰਦਿਆਂ ਨੂੰ ਤਿੰਨ ਸੌ ਤਰਵੰਜਾ ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਦੋਵੇਂ ਸ਼ਖਸ ਜਲੰਧਰ ਦੇ ਰਹਿਣ ਵਾਲੇ ਹਨ ਅਤੇ ਜੋ ਹੈਰੋਇਨ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ, ਉਸ ਦੀ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਕੀਮਤ ਦੋ ਕਰੋੜ ਤੋਂ ਵੱਧ ਦੱਸੀ ਜਾ ਰਹੀ ਹੈ। ਵਧੇਰੇ ਜਾਣਕਾਰੀ ਦਿੰਦਿਆਂ ਸਬ ਇੰਸਪੈਕਟਰ ਐਸਟੀਐਫ ਪ੍ਰਵੀਨ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ ਕਿ ਇਹਨਾਂ ਦਾ ਵੱਧ ਤੋਂ ਵੱਧ ਲੰਬਾ ਸਮਾਂ ਰਿਮਾਂਡ ਹਾਸਲ ਕੀਤਾ ਜਾਵੇ, ਤਾਂ ਜੋ ਇਹ ਜੇਕਰ ਕਿਸੇ ਵੱਡੇ ਗਰੋਹ ਦੇ ਮੈਂਬਰ ਵਜੋਂ ਕੰਮ ਕਰ ਰਹੇ ਹਨ, ਇਹਨਾਂ ਦਾ ਪਤਾ ਲਗਾਇਆ ਜਾ ਸਕੇ ਅਤੇ ਇਹਨਾਂ ਦੇ ਬੈਕਗਰਾਉਂਡ ਤੇ ਫਾਰਵਰਡ ਲਿੰਕ ਚੈੱਕ ਕੀਤੇ ਜਾ ਸਕਣ, ਤਾਂ ਜੋ ਮਾਮਲੇ ਦਾ ਖੁਲਾਸਾ ਹੋ ਸਕੇ। Bureau report.
ਇਹ ਸਾਡੇ ਏਐਸਆਈ ਅਮਨ ਸਿੰਘ ਅਮਨਦੀਪ ਸਿੰਘ ਇੱਥੇ ਕਿਊਰੋ ਮੋਲ ਦੇ ਲਾਗੇ ਖੜੇ ਸੀਗੇ, ਜਿਨ੍ਹਾਂ ਮੁਖਬਰ ਨੇ ਇਤਲਾਹ ਦਿੱਤੀ ਕਿ ਜਿਹੜੇ ਦੋ ਮੋਨੇ ਨੌਜਵਾਨ ਹੈ, ਕਿਊਰੋ ਮੋਲ ਦੇ ਬਿਲਕੁਲ ਸਾਹਮਣੇ ਡਿਜ਼ਾਇਰ ਗੱਡੀ 'ਚ ਬੈਠੇ ਆ, ਹੈਰੋਇਨ ਵੇਚਣ ਦਾ ਇਹ ਧੰਦਾ ਹੁੰਦਾ ਕਰਦੇ ਆ, ਤੇ ਇਹਨਾਂ ਰਾਉਂਡ ਅਪ ਕਰਕੇ ਤੇ ਇਹਨਾਂ ਪਾਸੋਂ ਜਿਹੜੇ ਹੈਰੋਇਨ ਵਗੈਰਾ ਬਰਾਮਦ ਹੋ ਸਕਦੀ ਹੈ ਜਾਂ ਹੋਰ ਨਸ਼ੀਲਾ ਪਦਾਰਥ। ਮੌਕੇ ਤੇ ਐਸਆਈ ਅਮਨਦੀਪ ਸਿੰਘ ਨੇ ਰੋਕਿਆ। ਰੋਕਣ ਤੋਂ ਬਾਅਦ ਮੈਂ ਮੌਕੇ ਤੇ ਪਹੁੰਚਿਆ, ਪੁੱਜ ਕੇ ਕਾਰਵਾਈ ਅਹ, ਲਿਆਂਦੀ ਅਮਲ ਵਿੱਚ। ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ, ਸ਼੍ਰੀ ਜੋਗੇਸ਼ ਕੁਮਾਰ ਐਸਟੀਐਫ ਜਲੰਧਰ, ਤੇ ਉਹਨਾਂ ਦੇ ਹਾਜ਼ਰੀ ਵਿੱਚ ਆਪਾਂ ਇਹਨਾਂ ਦੀ ਅਮ, ਕਾਰ ਦੀ ਤਲਾਸ਼ੀ ਕੀਤੀ। ਇਹਨਾਂ ਪਾਸੋਂ ਤਾਂ ਕੁਝ ਨਹੀਂ ਬਰਾਮਦ ਹੋਇਆ, ਪਰ ਇਹਨਾਂ ਦੀ ਕਾਰ ਦੇ ਵਿੱਚੋਂ ਤਿੰਨ ਸੌ ਤਰਵੰਜਾ ਗ੍ਰਾਮ ਹੈਰੋਇਨ ਜਿਹੜੀ ਉਹ ਮਿਲੀ ਹੈ, ਤੇ ਬਾਕੀ ਪਤਾ ਕਰਦੇ ਕਿੱਥੋਂ ਲੈ ਕੇ ਆਏ ਆ, ਕਿੱਥੇ ਇਹਨਾਂ ਦੇਣ ਜਾਣਾ ਸੀਗਾ।
ਸਰ, ਜਿਹੜੇ ਬੰਦੇ ਪਕੜੇ ਗਏ ਉਹਨਾਂ ਦੇ ਨਾਮ ਕੀ ਹੈ?
ਹਾਂਜੀ, ਨਾਮ ਉਹ ਸਾਹਿਲ ਹੈ ਇੱਕ ਦਾ ਨਾਂ, ਇੱਕ ਦਾ ਰਾਜਵੀਰ ਹੈ, ਦੋਨੋਂ ਫੁੱਲੜੀਵਾਲ ਦੇ ਰਹਿਣ ਵਾਲੇ ਜਲੰਧਰ ਦੇ।
ਸਰ, ਇਨਪੁਟ ਕੀ ਮਿਲੀ ਸੀ ਆਪਾਂ ਨੂੰ?
ਇਹ ਮੁਖਬਰ ਨੇ ਦੱਸਿਆ ਸੀ ਸਾਨੂੰ, ਉਹ ਚਲੋ ਤੁਹਾਡੇ ਨਾਲ ਨਹੀਂ ਆਪਾਂ ਕਰ ਸਕਦੇ ਮੁਖਬਰ ਦਾ। ਹਾਂਜੀ।
ਇੱਥੇ ਮੌਕੇ ਗੱਡੀ ਦੇ ਅੰਦਰ ਬ- ਜੋ ਬ- ਬੰਦੇ ਬੈਠੇ ਸੀ, ਇਨਫੋਰਮੇਸ਼ਨ ਮਿਲੀ ਸੀਗੀ, ਇਹ ਕਿਸੇ ਨੂੰ ਹੋਰ ਨੂੰ ਬੁਲਾਇਆ ਸੀ? ਮੌਕੇ ਤੇ ਆਇਆ ਕੋਈ ਬੰਦਾ ਹੋਰ?
ਇਹ ਇਹਨਾਂ ਦਾ ਕੀ ਆਪਣਾ?
ਇਹਨਾਂ ਦਾ ਇਹਨਾਂ ਦਾ
ਨਹੀਂ ਨਹੀਂ, ਇਹਨਾਂ ਦਾ ਇਹਨਾਂ ਦਾ ਇਦਾਂ ਨਹੀਂ, ਅਸੀਂ ਨਹੀਂ ਬੁਲਾਉਂਦੇ, ਅਸੀਂ ਕਾਹਤੋਂ ਬੁਲਾਉਣਾ ਇਹਨਾਂ ਦਾ ਬੰਦਾ?
ਨਹੀਂ ਨਹੀਂ, ਜਿਨ੍ਹਾਂ ਨੂੰ ਸਪਲਾਈ ਪਤਾ ਕੁਛ?
ਨਹੀਂ ਨਹੀਂ, ਉਹ- ਉਹਦੇ ਬਾਰੇ ਆਪਾਂ ਪਤਾ ਕਰਾਂਗੇ ਅੱਗੇ। ਆਪਾਂ
ਸਰ, ਜੇ ਗੱਲ ਕਰੀਏ ਹੀਰੋਇਨ ਦੀ, ਹੀਰੋਇਨ ਫੜੀ ਗਈ ਹੈ, ਅੰਤਰਰਾਸ਼ਟਰੀ ਜੇ ਕੀਮਤ ਦੀ ਗੱਲ, ਕਿੰਨੀ ਕੀਮਤ ਹੋਏਗੀ?
ਕੀਮਤ ਤੁਸੀਂ ਲਾ ਲਓ ਸ- ਅਮ, ਸਵਾ ਕੁ ਦੋ ਕਰੋੜ ਦੇ ਕਰੋੜ ਦੇ ਲਾਗੇ ਛਾਗੇ ਹੋਊਗੀ।
ਹਾਂ, ਕੀ ਨਾਮ ਹੈ ਸਰ, ਕੀ ਰੈਂਕ ਆਪਣਾ?
ਐਸਆਈ ਪ੍ਰਵੀਨ ਸਿੰਘ, ਐਸਟੀਐਫ ਜਲੰਧਰ ਹੈ।
Subscribe now and press the bell icon. Never miss an update.